ਜਿਹੜੀ ਇਹ ਖੇਲ ਹੋਈ ਆ, ਇਹਦੇ ਗੁਰੂਆਂ ਪੀਰਾਂ ਤੋਂ ਬਾਹਰ ਹੋਈ। ਗਿਆਨੀ ਹੋਣੀ ਬਾਣੀ ਪੜ੍ਹਦੇ ਨੇ, ਸੱਚੇ ਪਿਤਾ ਜੀ ਅਰਥ ਕਰਦੇ ਨੇ ਗੁਰੂ ਨਾਨਕ ਦੇਵ ਦੇ ਤੇ ਜੋ ਮੈਂ ਧੁਰੋਂ ਦਾਤ ਲੈ ਕੇ ਆਇਆ ਸਾਂ, ਉਹ ਮੈਂ ਲਹਿਣੇ ਤੇ ਰੱਖ ਦਿੱਤੀ ਆ। ਜਿਹਦੇ ਤੇ ਕਿਰਪਾ ਕਰੇ ਉਹ ਸਰੀਰ ਦਾ ਸਤਿਕਾਰ ਹੋਣਾ ਚਾਹੀਦਾ। ਉਹ ਮੇਰੇ ਬਾਪ ਨੇ ਅੱਗੇ ਕਹਿ ਤਾ, ਇੱਕ ਮਾਨ ਮਿਲਣਾ, ਦਿਲਬਾਗ ਸਿੰਘ ਨੇ ਕਿਹਾ ਆਹ ਨਾਂ ਨਹੀਂ ਲੈਣਾ, ਇੱਕ ਮਾਨ ਮਿਲਣਾ ਅੱਖਰ
ਪੱਪਿਆ। ਬਹੁਤ ਅੱਛੀ।
ਉਹ ਰਾਵੀ ਨੇ ਨਿਰਣਾ ਕਰ ਦਿੱਤਾ।
ਹੂੰ।
ਸਾਰੇ ਕਹਿੰਦੇ ਆ ਵੀ ਜੇ ਦੇ ਵਿੱਚ ਸਰੀਰ ਵਿੱਚ ਹੋਵੇ ਉਹਦਾ ਸਤਿਕਾਰ ਕਰਨਾ, ਉਹ ਕਰਨਾ ਕਿੱਦਾਂ ਵਾ? ਸਾਰੇ ਬੋਲ ਜਾਂਦੇ, ਉਹ ਕਰਨਾ ਕਿੱਦਾਂ? ਰਾਵੀ ਨੇ ਦੱਸਿਆ ਕਰਨਾ। ਉਹ ਜਿਹਦੀ ਰਾਖ ਸੱਚਖੰਡ ਲੈਂਦੀ ਆ, ਉਹ ਸਰੀਰ ਆ।
ਪਰਮੇਸ਼ਰ, ਸਹੀ ਗੱਲ ਕਿਆ ਬਾਤ।
ਇਹ ਗੁਰੂਆਂ ਪੀਰਾਂ ਦੀ ਗੱਲ ਨਹੀਂ, ਉਹ ਪਰਮੇਸ਼ਰ ਨੇ ਗੁਰੂਆਂ ਪੀਰਾਂ ਦੀ ਕੀਤੀ ਆ, ਆਪਣੀ ਨਹੀਂ ਕੀਤੀ। ਧੁਰੋਂ ਆਇਆ, ਨਾ ਕਿਸੇ ਕੋਲ ਲਈ, ਨਾ ਕਿਸੇ ਨੂੰ ਦਿੱਤੀ ਦਾਤ। ਇੱਕ ਸਭ ਭਰਪੂਰ ਆਪ ਸੀ।
ਸ਼ਾਬਾਸ਼।
ਸਤਿਕਾਰ ਕਰਨਾ ਹੁਣ ਇਹਦਾ। ਉਹ ਰਾਵੀ ਨੇ ਰਾਖ ਦਾ ਕਹਿਤਾ, ਉਹਨੇ ਕਿਹਾ ਸਿੱਖਿਆ ਦੇ ਦਿੱਤੀ ਆ ਸਾਨੂੰ ਵੀ ਇਹਦਾ ਸਤਿਕਾਰ ਕਰਨਾ ਕਿੱਦਾਂ ਦੇ। ਰਾਵੀ ਕੇ ਧਰਨੀ ਕੇ ਮੇਰਾ ਸੀਨਾ ਹੋਇਆ ਠੰਡਾ, ਸਤਿਗੁਰ ਸ਼ਰਨ ਮਿਲੀ ਸਿਰਤਾਈ ਆ, ਉਹ ਖੁਸ਼ੀ ਵਿੱਚ ਨੱਚੇ ਟੱਪੇ ਰਾਵੀ ਦਾ ਕੰਢਾ। ਸਤਿਗੁਰ ਅਰਜਨ ਬਿਨ ਨੇਤਰ ਨੈਣ ਅੱਖ ਠਾਈਆ, ਧਰਨੇ ਸਾਦੇ ਵੇ ਸੂਰੀਆ ਚੰਦਾ, ਚੰਦ ਸਿਤਾਰੇ ਰਹਿ ਜਨਾਈਆ। ਨਹੀਂ ਧਰਨੀ ਹੈ ਹੁਣ ਇਹਦੇ ਬਾਰੇ ਚੰਦ ਸਿਤਾਰੇ ਕੀ ਗਵਾਹੀ ਦਿੰਦੇ ਨੇ ਧਰਨੀ ਨੂੰ? ਨਹੀਂ ਧਰਨੀ ਹੈ ਨਿਰਗੁਣ ਦਾਤਾ, ਨਿਰਵੈਰ ਜੋਤੀ ਜਾਤਾ, ਸਤ ਸਰੂਪ ਉਹ ਗੰਮੀ ਬੰਦਾ।
ਕੀ ਬਾਤ ਹੈ, ਵਾਹ।
ਸਤ ਸਰੂਪ ਉਹ ਗੰਮੀ ਬੰਦਾ, ਉਹ ਜਿਸ ਦਾ ਰੰਗ ਰੂਪ ਰੇਖ ਨਜ਼ਰ ਕੋਈ ਨਾ ਆਈਆ, ਉਹ ਹਰਜਨ ਪੂਰੀਆਂ ਕਰੇ ਮੰਗਾਂ। ਸਭ ਕੁਝ ਮੇਰੇ ਵਾਸਤੇ ਇਹ ਦੇ ਮੈਨੂੰ ਨਹੀਂ ਸਰੀਰ ਲੱਭਾ, ਮੈਨੂੰ ਮੇਰਾ ਆਪਣਾ ਬਾਪ ਪਰਮੇਸ਼ਰ ਲੱਭਾ ਬਸ।
ਕੀ ਬਾਤ ਹੈ। ਮਹਾਰਾਜ ਵਿਸ਼ਨੂੰ ਭਗਵਾਨ ਦੀ ਜੈ। ਸੋ
ਮੇਰੇ ਸਰੀਰ ਨੂੰ ਨਾ ਸਮਝੀ ਜਾਓ ਸਾਰੀ ਉਮਰ। ਉਹ ਪਰਮਾਤਮਾ ਮਿਲਿਆ, ਨਿਰਗੁਣ ਮਿਲਿਆ।